ਬੇਗੁਨਾਹੀ ਕੌਲਾਂ ਘਰੋਂ ਕੱਢ ਦਿੱਤੀ, ਚੌਂਕੇ ਤੋਂ ਲਾਹ ਦਿੱਤੀ।
ਹਾਂ ਹਾਂ, ਨਾ ਨਾ ਨਾ, ਉਹ ਤਾਂ ਕੋਈ ਨਹੀਂ,
ਜਿਹੜੀ ਉਹਦੇ ਬਾਪ ਨੇ ਦਾਜ ਦੇ ਵਿੱਚ ਗੋਲੀ ਦਿੱਤੀ ਸੀ, ਉਹਨੂੰ ਵੀ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ।
ਜਿੱਦਾਂ ਹੁਣ ਰਹਿ ਗਿਆ ਆਪਣਾ ਕਿੰਨਾ ਤੇਰੇ ਕੋਲ ਲਾਜ਼ਮ ਸਾਹਿਬ ਪੰਦਰਾਂ ਹੋ ਗਿਆ ਵਾ, ਸਾਢੇ ਤੇਰਾਂ
ਕੌਲਾਂ ਕਿੱਥੇ ਚੰਦੋ ਚੌਰੀ ਦੀ ਪੱਠੀ ਤੇ ਜਾ ਕੇ ਪੱਠ ਝੋਖਣ ਲੱਗੀ, ਟਾਈਮ ਪਾਸ ਕਰਨ ਲੱਗੀ।
ਪਿੱਛੇ ਰਹਿ ਜਾਣਾ ਉਹ ਚੌਥਾ
ਉਧਰੋਂ ਕਿਤੇ ਪੋਠੋਹਾਰ ਸ਼ਹਿਰ ਤੋਂ ਵਪਾਰ ਕਰਕੇ ਊਠਾਂ ਵਾਲੇ ਵਪਾਰੀ ਮੁੜੇ ਤੁਰੇ ਆਉਂਦੇ ਆ। ਕੌਲਾਂ ਸਿਆਣਦੀ ਆ ਜਿਹੜੇ ਵਪਾਰੀ ਮੇਰੇ ਪੇਕਿਆਂ ਦੇ ਪਿੰਡ ਦੇ ਆ। ਮਾਰ ਕੇ ਬਾਜਾਂ ਦੀ, ਵੇ ਭਾਈ ਊਠਾਂ ਵਾਲੇ ਕਿੱਥੋਂ ਆਏ ਤੇ ਕਿੱਥੇ ਨੂੰ ਜਾਣਾ?
ਤੇਰਾਂ, ਹਾਂ ਬਸ ਤੇਰਾਂ ਕੁ ਰਹਿ ਜੂਗਾ,
ਕਹਿੰਦੇ ਬੀਬੀ ਅਸੀਂ ਪੋਹੜਮਲ ਸੇਠ ਦੇ ਨੌਕਰਾਂ ਪਾੜਾ ਸਿੱਟ ਕੇ ਆਏ ਆ ਤੇ ਅਸੀਂ ਪੋਠੋਹਾਰ ਨੂੰ ਚੱਲੇ ਆ।
ਬਸ ਕੋਈ ਨਹੀਂ, ਵਿੱਚ ਇੱਕੀ ਬਾਈ ਨੂੰ ਕਰਾਉਣਗੇ ਕਹਿੰਦੇ ਮੇਰੇ
ਕੌਲਾਂ ਕਹਿਣ ਲੱਗੀ, ਐ ਕਰਿਓ ਮੇਰੇ ਬਾਪ ਨੂੰ ਸੁਨੇਹਾ ਦੇ ਦਿਓ, ਤੇਰੀ ਧੀ ਬੇਗੁਨਾਹੀ ਬੀਜੇ ਬਾਣੀਆਂ ਨੇ ਘਰੋਂ ਕੱਢਤੀ।
ਉਹ ਵੀ ਬਸ ਇੱਕ ਦੋ ਦਿਨ ਆਉਂਦੇ ਉਹ ਵੀ ਚਲੇ ਜਾਣਗੇ ਬਾਹਰ ਇੱਧਰ ਆ ਜਾਣਗੇ ਫਿਰ।
ਉਹ ਕਹਿੰਦਾ ਧੀਏ ਐਵੇਂ ਤਾਂ ਕੋਈ ਕਿਸੇ ਨੂੰ ਕੱਢਦਾ ਨਹੀਂ, ਤੂੰ ਸਾਨੂੰ ਕੋਈ ਗੱਲ ਦੱਸ, ਅਸੀਂ ਕੀ ਤੇਰੇ ਬਾਪ ਨੂੰ ਸੁਨੇਹਾ ਦੇਈਏ? ਮੇਰੇ ਬਾਪ ਨੂੰ ਇਹ ਸੁਨੇਹਾ ਦੇ ਦਿਓ ਵੀ ਬੇਗੁਨਾਹੀ ਬੇਗੁਨਾਹੀ ਘਰੋਂ ਕੱਢ ਦਿੱਤੀ। ਜਿਸ ਵੇਲੇ ਪੋਹੜਮਲ ਨੂੰ ਜਾ ਕੇ ਦੱਸਿਆ ਤੇਰੀ ਧੀ ਭੱਠੀ ਤੇ ਪੱਠ ਝੋਕਦੀ ਹੈ, ਬੀਜੇ ਬਾਣੀਆਂ ਨੇ ਘਰੋਂ ਕੱਢਤੀ।
ਤੇਰਾਂ ਕਰਤੇ ਨੇ ਕਿ ਕਿਆ ਕਰਨਾ?
ਪਾ ਕੇ ਕੁੜ ਤੇ ਕਾਠੀ ਕਿੱਥੇ ਆ ਗਿਆ? ਪੋਠੋਹਾਰ ਸ਼ਹਿਰ ਚ ਆ ਗਿਆ। ਭਾਲਦਾ ਫਿਰਦਾ ਕੌਲਾਂ ਨੂੰ।
ਕਰਕੇ ਦੱਸਾਂਗੇ।
ਹੁਣ ਹਾਲੋਂ ਬੇਹਾਲ ਹੋਈ ਧੀ ਸਿਆਣੀ ਨਹੀਂ ਜਾਂਦੀ। ਜਦੋਂ ਬਾਜ ਮਾਰੀ ਕੌਲਾਂ ਭੱਠੀ ਤੇ ਬੈਠੀ ਬੋਲੀ, ਉਹਨੇ ਬੋਲ ਸਿਆਣਿਆ। ਕੁਦਰਤ ਵਾਲੇ ਨੇ ਵੀਰੋ ਤਿੰਨ ਚੀਜ਼ਾਂ ਨਹੀਂ ਕਿਸੇ ਨਾਲ ਰਲਣ ਦਿੰਦੇ, ਇੱਕ ਬੋਲ, ਇੱਕ ਚਾਲ, ਇਹ ਵੱਖਰੀਆਂ ਹੀ ਹਰੇਕ ਬੰਦੇ ਦੀਆਂ। ਤੇ ਜਦੋਂ ਬੋਲ ਸਿਆਣਿਆ ਤੇ ਆ ਗਿਆ, ਕਹਿੰਦਾ ਧੀਏ ਕੀ ਗੱਲ ਹੋਈ, ਭੱਠੀ ਤੇ ਪੱਠ ਝੁਕਦੀ ਆ? ਕਹਿੰਦੀ ਬਾਬਲਾ ਰੱਬ ਨੇ ਪੁੱਠੀਆਂ ਕਲਮਾਂ ਬਾਤੀਆਂ, ਮੇਰੇ ਪਤੀ ਨੇ ਬੇਗੁਨਾਹੀ ਨੂੰ ਘਰੋਂ ਕੱਢ ਦਿੱਤਾ। ਕਹਿੰਦਾ ਧੀਏ ਤੇਰੇ ਵਿੱਚ ਕੋਈ ਗੁਨਾਹ ਹੋਣਾ, ਐਵੇਂ ਕੋਈ ਕਿਸੇ ਨੂੰ ਕੌਣ ਕੱਢਦਾ?
ਚਲ ਕੋਈ ਨਹੀਂ, ਮੈਂ
ਉਹ ਕਹਿੰਦੀ ਜੇ ਬਾਬਲਾ ਗੁਨਾਹ ਹੈ ਤੇ ਤੂੰ ਹੀ ਪਰਖ ਕਰ ਲਾ। ਕਹਿੰਦਾ ਪਰਖ ਕੀ ਕਰਾਂ? ਕਹਿੰਦੀ ਉਹ ਦਿਹਾੜਾ ਧੰਨ, ਤੂੰ ਦਰਸ਼ਨ ਦਿੱਤੇ ਆਣ ਕੇ, ਉਹ ਦਿਹਾੜਾ ਧੰਨ, ਪੂਰ ਕੜਾਹਾ ਤੇਲ ਦਾ ਜਦੋਂ ਤਪ ਕੇ ਹੋ ਜੇ ਖੰਨ, ਪੰਡ ਬੰਨ ਕੇ ਸਿਰ ਦੀ ਵਿੱਚ ਕੜਾਹੇ ਦੇ ਦਾਗ ਲੱਗ ਜੇ ਜੀ ਜੀ ਉਂਗਲੀ, ਤੂੰ ਵੀ ਧੀ ਨੂੰ ਲਾ ਕੇ ਤੁਰ ਜੀ ਡੰਨ, ਜਾਂ ਤਾਂ ਉਦਣ ਕੌਲਾਂ ਦਾ ਟੁੱਟ ਜੂ ਜਿੱਦੇ ਬੁੜੀਆਂ ਚਰਨ ਮਰਦ ਦੀ ਜੰਨ। ਹੁਣ ਜੰਨ 'ਚ ਬੰਦੇ ਥੋੜੇ ਹੁੰਦੇ, ਬੁੜੀਆਂ ਬਾਹਲੀਆਂ ਹੁੰਦੀਆਂ। ਉਹ ਟਾਈਮ ਆਊਗਾ ਫਿਰ ਮੇਰਾ ਜੱਤ ਟੁੱਟੂਗਾ, ਇਹ ਤੋਂ ਬਿਨਾਂ ਜੱਤ ਨਹੀਂ ਟੁੱਟਣਾ। ਹੁਣ ਪਹੋੜ ਮੱਲ ਨੂੰ ਜਦੋਂ ਇੰਨੀ ਗੱਲ ਕੌਲਾਂ ਨੇ ਕਹੀ, ਮੇਰਾ ਜੱਸਤ ਕਾਇਮ ਆ। ਉਹ ਕਹਿੰਦਾ ਧੀਏ ਜੇ ਤਾਂ ਕੋਈ ਗੱਲ ਹੈ ਫਿਰ ਤਾਂ ਆਪਾਂ ਚੱਲਦੇ ਹਾਂ ਪੋਠੋਹਾਰ ਨੂੰ, ਜੇ ਤੇਰਾ ਜੱਤ ਕਾਇਮ ਹੈ ਫਿਰ ਆਪਾਂ ਚੱਲਦੇ ਸਿਆਲਕੋਟ ਨੂੰ। ਉਹ ਕਹਿੰਦੀ ਬਾਬਲਾ ਜਿੱਥੇ ਮੈਨੂੰ ਮਰਜ਼ੀ ਲੈ ਚੱਲ, ਮੇਰਾ ਜੱਤ ਕਾਇਮ ਆ।
ਪਿਛਲੇ ਸਾਲ ਵੀ ਆਉਣੇ ਆਏ ਸੀ।
ਉਹ ਕਹਿਣ ਲੱਗਿਆ ਫਿਰ ਆਪਾਂ ਬੀਜੇ ਬਾਣੀਆਂ ਦੇ ਕੋਲੇ ਚੱਲਦੇ ਆਂ। ਬੀਜੇ ਬਾਣੀਆਂ ਕੋਲੇ ਚਲੇ ਗਏ, ਮਹਾਜਨ ਖੱਤਰੀ ਇਕੱਠੇ ਕੀਤੇ, ਵਿੱਚ ਬਿਠਾ ਲਿਆ ਬੀਜੇ ਨੂੰ।
ਅੰਦਰ ਵੱਲੋਂ ਦਵਾਂ
ਉਹ ਬੀਜਿਆ ਤੂੰ ਮੇਰੀ ਧੀ ਨੂੰ ਬੇਗੁਨਾਹੀ ਨੂੰ ਕਹਾ ਤੋਂ ਘਰੋਂ ਕੱਢ ਦਿੱਤਾ।
ਹਾਂ, ਮੈਂ ਤਾਂ ਹੀ ਕਹਿੰਦਾ
ਉਹ ਲਾਲਾ ਜੀ ਬੇਗੁਨਾਹੀ? ਕਹਿੰਦਾ ਹਾਂ।
ਢੱਕ ਮਜਾਰਾ।
ਤੂੰ ਕਹਿੰਦਾ ਬੇਗੁਨਾਹੀ, ਪਰ ਮੈਂ ਨਹੀਂ ਕਹਿੰਦਾ ਬੇਗੁਨਾਹੀ ਆ। ਕੀ ਗੱਲ ਹੋਈ? ਇਹਨੇ ਕਹਿੰਦਾ ਰਾਜਾ ਰਸਾਲੂ ਮਹਿਜਾਂ ਸੱਦਿਆ, ਮੇਰੀ ਚਿੱਟੀ ਪੱਗ ਨੂੰ ਦਾਗ ਲਵਾਇਆ, ਮੈਂ ਤਾਂ ਘਰੋਂ ਕੱਢੀ, ਮੈਂ ਨਹੀਂ ਚੌਂਕੇ ਚਾੜਨੀ। ਉਹ ਕਹਿੰਦਾ ਬੀਜਿਆ ਚੌਂਕੇ ਚਾੜ ਲਾ। ਉਹ ਕਹਿੰਦਾ ਚੌਂਕੇ ਚਾੜੂੰਗਾ, ਪਹਿਲਾਂ ਤਾਂ ਸ਼ਰਤ ਪੂਰੀ ਕਰਵਾਉਂਗਾ, ਜੇ ਤਾਂ ਸ਼ਰਤ ਕਰ ਗਈ ਪੂਰੀ ਫਿਰ ਮੈਨੂੰ ਪ੍ਰਤੀਤ ਆ ਜੱਸਤ ਕਾਇਮ ਆ, ਜੇ ਸ਼ਰਤ ਨਾ ਪੂਰੀ ਹੋਈ ਫਿਰ ਨਹੀਂ ਮੈਂ ਚੌਂਕੇ ਚਾੜਨੀ। ਮਹਾਜਨ ਖੱਤਰੀ ਕਹਿਣ ਲੱਗੇ ਬੀਜਾ ਸ਼ਰਤ ਕਿਹੜੀ ਦੱਸੇਗਾ?
ਉਹ ਕਹਿਣ ਲੱਗਾ ਰੋਹੀ ਦੇ ਵਿੱਚੋਂ ਸੁੱਕਾ ਜੰਡ ਦਾ ਦਰਖਤ ਮੰਗਵਾਵਾਂ, ਉਹਦੇ ਨਾਲ ਪੰਗੂੜਾ ਟੰਗਾ, ਪੰਗੂੜਾ ਕਿਹੋ ਜਿਹਾ ਹੋਵੇ, ਬਾਹੀਆਂ ਪੰਨੀਆਂ ਹੋਣ, ਪਾਵੇ ਫੁੱਲਾਂ ਦੇ ਹੋਣ, ਸੇਰੂ ਜਵਾਂ ਦੇ ਹੋਣ, ਪੰਡਤਾਂ ਦੀ ਬਾਲ ਤੋਂ ਬਰੀਕ, ਪੰਡਤਾਂ ਦੀ ਕੁਆਰੀ ਕੁੜੀ ਦਾ ਬਾਲ ਤੋਂ ਬਰੀਕ ਗਲੋਟਾ ਕੱਤਿਆ ਹੋਵੇ, ਉਹ ਅੰਗਾਂ ਬੰਗਾਂ ਦੀ ਪੰਗੂੜੀ ਦੇ ਨਾਲ ਬੁਣੀ ਹੋਵੇ, ਉਸ ਜਾਦੇ ਪਾੜੇ ਤੇ ਪੈਰ ਧਰ ਕੇ ਚਾਰ ਝੂਟੇ ਲੈ ਜਾਵੇ, ਜੇ ਤੰਦ ਨਾਲ ਟੁੱਟੇ ਫੇਰ ਮੈਨੂੰ ਪ੍ਰਤੀਤ ਦਾ ਜਸਦ ਕਾਇਮ ਹੈ, ਫੇਰ ਮੈਂ ਚੌਂਕੇ ਚਾੜੂ। ਭੋੜ ਮੱਲ ਨੇ ਗਲ ਵਿੱਚ ਪਾਇਆ ਪੱਲਾ, ਧੀ ਦਾ ਮਿੰਨਤਦਾਰ ਹੋਇਆ। ਚੱਲ ਧੀਏ ਪੁੱਠੋਹਾਰ ਨੂੰ ਚੱਲ ਗਏ। ਕਹਿੰਦੀ ਬਾਵਲਾ ਗੱਲ ਕੀ ਹੋਈ? ਉਹ ਕਹਿੰਦਾ ਧੀਏ ਕੱਚੇ ਤੰਦ ਹੈ, ਇਹਨਾਂ ਨੇ ਤਾਂ ਚਿੜੀ ਦਾ ਭਾਰ ਨਹੀਂ ਚੱਕਣਾ, ਤੂੰ ਮਾਨਸ ਦੇ ਆ, ਤੰਦਾਂ ਨੇ ਟੁੱਟ ਜਾਣਾ, ਥੱਲੇ ਚਾਕੂ ਤਲਵਾਰਾਂ ਨੇ ਜੇ ਸਿੱਧੇ ਗੱਡੇ ਹੋਏ ਆ, ਇਹਨਾਂ ਤੇ ਡਿੱਗ ਕੇ ਲੀਰੋ ਲੀਰ ਹੋ ਜਾਏਗੀ, ਛੱਡ ਖੜਾ ਦਾ ਚੱਲ ਚੱਲੀਏ ਪੋਠੋਹਾਰ ਨੂੰ। ਉਹ ਕਹਿੰਦੀ ਨਹੀਂ ਬਾਵਲਾ, ਜੇ ਮੇਰਾ ਨਿਆਂ ਹੋਵੇ ਪਤੀ ਦੇ ਦੁਆਰੇ ਤੇ ਹੋਣਾ ਚਾਹੀਦਾ। ਕਹਿੰਦਾ ਧੀਏ ਨਿਆਂ ਥੋੜੋ ਆ, ਇਹ ਤਾਂ ਨਿਸ਼ਾਨੀ ਮੌਤ ਦੀ ਹੈ। ਕੌਲਾਂ ਕਹਿੰਦੀ ਮੇਰਾ ਜਸਦ ਕਾਇਮ ਹੈ, ਮੈਂ ਸ਼ਰਤ ਪੂਰੀ ਕਰੂੰਗੀ। ਉੱਥੇ ਕਿਆ ਸੱਦ ਲਈ ਕੁਆਰੀ ਕੰਨਿਆ ਤੀ ਬਾਹਮਣੇ ਤੁਕਮ ਤਸੀਰ, ਢਾਈ ਗਲੋਟੇ ਕਤਲੇ ਡੱਕੇ ਪਣੀ ਦੇ ਲੈਣੇ ਚੀਰ, ਫਿਰ ਪਣੀ ਦੀਆਂ ਮਾਈਆਂ ਠੋਕੀਆਂ, ਸੇਰੂ ਕਰੇ ਕਸੀਰ, ਪਾਵੇ ਫੁੱਲਾਂ ਦੇ ਠੋਕਲੇ ਵੀਰੋ ਬਣ ਗਈ ਮੰਜੇ ਦੀ ਤਸਵੀਰ। ਫਿਰ ਇੱਕ ਬੀਜਾ ਲਾਇਆ ਭਾਲ ਕੇ, ਸੁੱਕਾ ਰੋਹੀ ਚੋਂ ਜੰਡ ਕਰੀਰ, ਉਹਦੇ ਨਾਲ ਪੰਗੂੜਾ ਟੰਗਿਆ ਤੇ ਥੱਲੇ ਦਿੱਤੀ ਖੱਡ ਲਖੀਰ। ਲੋਕ ਖੜੇ ਸਭ ਦੇਖ ਦੇ ਕਿ ਸਾਧੂ ਤੇ ਸੰਤ ਫਕੀਰ, ਜਲ ਡੁੱਲਿਆ ਸਭ ਦੇ ਨੇਤਰੀ। ਜਦੋਂ ਭਗਤਾਂ ਤੇ ਪੈ ਗਈ ਭੀੜ, ਫਿਰ ਭਗਤਾਂ ਤੇ ਪੀੜਾਂ ਪੈਂਦੀਆਂ ਵੀਰੋ ਭੀਖਾਂ ਮੰਗਦੇ ਮੀਰ। ਬੁੱਢਾ ਮਾਰਿਆ ਮਰ ਗਿਆ ਸ਼ਰਮ ਦਾ, ਜਿਵੇਂ ਖੱਤੀ ਦੇ ਹੇਠ ਕਬੀਰ। ਧੀਏ ਦੁਆਰੇ ਭਗਤ ਕਬੀਰ ਦੇ, ਸਾਧੂ ਖਾਂਦੇ ਖੰਡ ਤੇ ਖੀਰ, ਤੂੰ ਚੜਨਾ ਜਾਦੇ ਪਾੜੇ ਕੋਈ ਯਾਦ ਕਰੀਂ ਗੁਰ ਪੀਰ। ਕੱਚੇ ਤੰਦ ਨੇ ਭਾਰ ਨਹੀਂ ਝੱਲਣਾ, ਇੱਕ ਵਈਆ ਤੇਰਾ ਉੱਗਣ ਭਰਿਆ ਸਰੀਰ, ਜੇ ਕੱਚਾ ਤੰਦ ਟੁੱਟ ਗਿਆ ਹੋ ਜਾਏਗੀ ਲੀਰੋ ਲੀਰ, ਤੁਰਜੂ ਮੈਂ ਡੱਕੇ ਤੋੜ ਕੇ ਤੇਰਾ ਸ਼ਹਿਰੋਂ ਮੁਕਾ ਕੇ ਸੀਰ।
ਹੇ ਕੀ?
ਆ ਪੁੱਤ ਮੇਲਾ ਤੇਰੀ ਮਾਂ ਨਾਲ ਫਿਰ ਹੋਣਾ ਨਹੀਂ ਵਕਤ ਅਖੀਰ। ਇੱਕ ਪੋੜ ਮਲ ਧੀ ਦੇ ਨਾਲ ਕਿਹੜੇ ਜਵਾਬ ਕਰਦਾ ਵੀਰੋ।